ਚੰਦੂਮਾਜਰਾ ਹਿੰਦੀ ਬੋਲਣ ਲੱਗ ਜਾਂਦਾ। ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ, ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਿਹਾ ਹੈ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ। ਮੈਡਮ ਜੀ ਅਬ ਸਾਂਪ ਲਾਂਘ ਗਿਆ ਹੈ, ਲੀ ਕੂਟ ਰਹੇ ਹੈਂ। ਉਹ ਮੈਂ ਕਹਿੰਦੀ ਇਹ ਕਿਆ ਹੋਤਾ ਹੈ? ਮੈਂ ਕਿਹਾ ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ। ਮੈਡਮ ਜੀ ਜੋ ਸੁੱਖ ਛਾਜੂ ਕੇ ਚਵਾਰੇ ਬਲਖ ਨਾ ਬੁਖਾਰੇ, ਹਨਾ। ਮੈਂ ਕਿਹਾ ਤੂੰ ਮੁਹਾਵਰੇ ਜ਼ਰੂਰ ਬੋਲਣੇ ਆ। ਬਾਅਦ ਚ ਪੁੱਛਦੀ ਸੀ ਵੀ ਕੱਟਣਾ ਕੁੱਟਣਾ ਤਾਂ ਨਹੀਂ ਵਿੱਚੋਂ ਕੁਝ, ਕੋਈ ਗਾਲ ਗੂਲ ਤਾਂ ਨਹੀਂ ਕੱਢ ਗਿਆ।
ਮੁੱਖ ਮੰਤਰੀ Bhagwant Mann ਨੇ ਸੰਗਰੂਰ ਤੋਂ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਦੀਆਂ ਤਾਰੀਫਾਂ ਦੇ ਪੁਲ ਬੰਨੇ ਨੇ। ਸੀਐਮ ਖੁਸ਼ ਹੋਏ ਕਿ ਉਹਨਾਂ ਦੇ ਸੰਸਦ ਮੈਂਬਰ ਪਾਰਲੀਮੈਂਟ 'ਚ ਪੰਜਾਬੀ ਦੇ ਵਿੱਚ ਸੋਹਣਾ ਬੋਲਦੇ ਨੇ। ਇਸ ਦੌਰਾਨ ਮੁੱਖ ਮੰਤਰੀ ਨੇ ਪ੍ਰੇਮ ਸਿੰਘ ਚੰਦੂਮਾਜਰਾ ਤੇ ਰਾਜਾ ਵੜਿੰਗ ਵੱਲੋਂ ਬੋਲੀ ਜਾਂਦੀ ਹਿੰਦੀ ਤੇ ਲੋਕਾਂ ਨੂੰ ਖੂਬ ਹਸਾਇਆ।
ਜਦੋਂ ਇਲੈਕਸ਼ਨ ਲੜਦੇ ਆ ਤੁਸੀਂ ਤਾਂ ਕਮਾਲ ਹੀ ਕਰ ਦਿੰਦੇ ਹੋ। ਇਸ ਵਾਰ ਵੀ ਤੁਸੀਂ ਕਰਤੀ ਕਮਾਲ। ਪੌਣੇ ਦੋ ਲੱਖ ਤੇ ਮੀਤ ਮੀਤ ਨੂੰ ਜਿਤਾਇਆ ਸੰਗਰੂਰ ਤੋਂ, ਔਰ ਜਾ ਕੇ ਉਹ ਮੁੰਡਾ ਬੋਲ ਵੀ ਰਿਹਾ, ਬਹੁਤ ਵਧੀਆ ਬੋਲ ਰਿਹਾ ਪਾਰਲੀਮੈਂਟ 'ਚ। ਇਹੋ ਜਿਹੇ ਬੁਲਾਰੇ ਭੇਜੋ ਜਿਹੜੇ ਆਪਣੇ ਇੱਥੋਂ ਦਾ ਪਤਾ ਲੱਗੇ ਵੀ ਹਾਂ ਸੰਗਰੂਰ ਤੋਂ ਆਇਆ ਕੋਈ ਤੇ ਬੋਲਣ ਵਾਲਾ ਹੀ ਹੋਊਗਾ ਕੋਈ ਸੰਗਰੂਰ ਤੋਂ। ਪਹਿਲਾਂ ਆਪਾਂ ਭੇਜੀ ਗਏ ਇਹਨਾਂ ਨੂੰ, ਉਹਨੇ ਬੋਲਿਆ ਬਾਲਿਆ ਹੈ ਨਹੀਂ ਕੱਖ, ਨਾ ਹੀ ਬੋਲਣਾ ਆਉਂਦਾ ਸੀ, ਹਿੰਦੀ ਨੂੰ ਪੈਂਦੇ ਆ ਵੀ ਪੰਜਾਬੀ ਬੋਲ ਲਓ ਯਾਰ ਆਰਾਮ ਨਾਲ ਉੱਥੇ, ਹਨਾ। ਉਹ ਚੰਦੂਮਾਜਰਾ ਹਿੰਦੀ ਬੋਲਣ ਲੱਗ ਜਾਂਦਾ। ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ, ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਿਹਾ ਹੈ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ, ਹਨਾ। ਤਾਂ ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ। ਉਹ ਕਹਿੰਦੀ ਇਹ ਕਿਆ ਹੋਤਾ ਹੈ? ਮੈਂ ਕਿਹਾ ਜੀ ਹੁਣ ਕੀ ਕਰੀਏ। हाँ हाँ मैडम जी अब सांप लांघ गया है, ली कूट रहे हैं। ਉਹ ਮੈਂ ਕਹਿੰਦੀ ਇਹ ਕਿਆ ਹੋਤਾ ਹੈ? ਮੈਂ ਕਿਹਾ ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ। ਉਹ ਮੈਨੂੰ ਪੁੱਛਿਆ ਕਰੇ ਵੀ ਇਹ ਕਿਆ ਹੋਤਾ ਹੈ, ਕੋਈ ਅਨਪਾਰਲੀਮੈਂਟਰੀ ਲਫ਼ਜ਼ ਤਾਂ ਨਹੀਂ ਹੈ, ਹੈ ਨਾ। ਮੈਡਮ ਜੀ ਜੋ ਸੁੱਖ ਛਾਜੂ ਕੇ ਚਵਾਰੇ ਬਲਖ ਨਾ ਬੁਖਾਰੇ, ਹੈ ਨਾ। ਮੈਂ ਕਿਹਾ ਤੂੰ ਮੁਹਾਵਰੇ ਜ਼ਰੂਰ ਬੋਲਣੇ ਆ ਹਿੰਦੀ 'ਚ, ਮੁਹਾਵਰੇ ਤਾਂ ਆਪਦੀ ਭਾਸ਼ਾ 'ਚ ਹੀ ਚੰਗੇ ਲੱਗਦੇ ਆ। ਨਾ ਜੀ ਨਾ ਨਾ ਮੈਡਮ ਐਸਾ ਨਹੀਂ ਹੋਤਾ ਹੈ, हाँ, ਕੁੱਤੀ ਔਰ ਚੋਰ ਰਲ ਚੁੱਕੇ हैं ਔਰ ये तो ਪੰਗਾ ਹੋ ਗਿਆ ਹੈ ਪੰਜਾਬ। ਉਹ ਕਹਿੰਦੀ ਕਿਆ ਹੋ ਗਿਆ ਮੈਨੂੰ ਬਤਾ ਦਿਓ, ਹਨਾ। ਉਹ ਬਾਅਦ ਚ ਪੁੱਛਦੀ ਸੀ ਵੀ ਕੱਟਣਾ ਕੁੱਟਣਾ ਤਾਂ ਨਹੀਂ ਵਿੱਚੋਂ ਕੁਝ, ਕੋਈ ਗਾਲ ਗੂਲ ਤਾਂ ਨਹੀਂ ਕੱਢ ਗਿਆ, ਹਨਾ। ਤੇ ਮੈਂ ਕਹਿੰਦਾ ਸੀ, ਮੈਂ ਕਿਹਾ ਜੀ ਗਾਲ ਤਾਂ ਨਹੀਂ ਕੱਢੀ, ਪਰ ਉਹ ਸਮਝ ਮੈਨੂੰ ਵੀ ਨਹੀਂ ਆਈ, ਹਿੰਦੀ ਇਹਦੀ ਆਪਦੀ ਹੋਈ ਹੈ, ਠੀਕ ਹੈ ਨਾ। ਕਾਹਦੇ ਵਾਸਤੇ ਪੰਗੇ ਲਈ ਜਾਂਦੇ ਜੋ ਨਹੀਂ ਬੋਲਣੀ ਆਉਂਦੀ ਉੱਥੇ? ਪੰਜਾਬੀ 'ਚ ਬੋਲ ਲਓ, ਜਦੋਂ ਹੈਗਾ ਉੱਥੇ ਪ੍ਰੋਵੀਜ਼ਨ ਕਿ ਪੰਜਾਬੀ 'ਚ ਗੱਲ ਕਰਨੀ ਹੈ, ਬੋਲ ਲਓ ਪੰਜਾਬੀ 'ਚ। ਮੀਤ ਪੰਜਾਬੀ 'ਚ ਹੀ ਬੋਲਿਆ ਹੁਣ, ਸਾਰੇ ਉਹ ਹੁਣ ਰਾਜਾ ਵੜਿੰਗ ਚਲਿਆ ਗਿਆ, ਚੰਦੂਮਾਜਰੇ ਵਾਲੀ ਪਦਵੀ ਉਹਨੇ ਲੈ ਲਈ। ਉਹ ਵੀ ਹਿੰਦੀ ਤੈਨੂੰ ਨਹੀਂ ਆਉਂਦੀ, ਨਾ ਬੋਲ ਯਾਰ। ਉਹ ਉਹ ਹਿੰਦੀ ਚ ਪੈ ਨਿਕਲਦਾ, ਪਤਾ ਨਹੀਂ ਕੀ ਕਹਿੰਦਾ ਉਹ, ਹਨਾ। ਸੋ ਇਸ ਕਰਕੇ ਵੀਰੋ, ਇਹਨਾਂ ਨੂੰ ਪਤਾ ਹੀ ਨਹੀਂ ਆਪਦੀ ਭਾਸ਼ਾ ਦੀ ਵੈਲਿਊ ਦਾ। ਆਪਾਂ ਪੰਜਾਬੀ ਬੋਲੋ, ਪੰਜਾਬੀ ਬੋਲਣ 'ਚ ਸ਼ਰਮ ਮਹਿਸੂਸ ਕਿਉਂ ਕਰਦੇ ਹੋ ਵੀ? ਕੋਈ ਕੋਈ ਕਿਸੇ ਗੱਲੋਂ ਕਮੀ ਹੈ? ਕੋਈ ਭਾਸ਼ਾ 'ਚ ਕਮੀ ਹੈ?